ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਵੇਖੋ ਕਿ ਬੱਚੇ ਇੱਕ ਰੂਮ ਦੇ ਵਿੱਚ ਸੁੱਤੇ ਪਏ ਹੁੰਦੇ ਨੇ ਤੇ ਇੱਕ ਕੁੜੀ ਦਾ ਜਨਮਦਿਨ ਹੁੰਦਾ ਹੈ ਤੇ ਉਸ ਦਾ ਜਨਮਦਿਨ ਮਨਾਉਣ ਦੇ ਲਈ ਨਾ ਉਸ ਨੂੰ ਸਰਪ੍ਰਾਈਜ਼ ਦਿੰਦੇ ਨੇ ਆ ਕੇ। ਪਰ ਜਦੋਂ ਪਰਿਵਾਰ ਵਾਲਿਆਂ ਦੇ ਵੱਲੋਂ ਕੇਕ ਲਿਆ ਕੇ ਉਸ ਨੂੰ ਉਠਾਇਆ ਜਾਂਦਾ ਹੈ ਤੇ ਉਹ ਇੱਕਦਮ ਨੀਂਦ ਦੇ ਵਿੱਚ ਉੱਠ ਕੇ ਨਾ ਡਰ ਜਾਂਦੀ ਹੈ। ਉਸ ਨੂੰ ਇੰਝ ਲੱਗਦਾ ਹੈ ਕਿ ਪਤਾ ਨਹੀਂ ਉਹ ਸੁਪਨੇ ਦੇ ਵਿੱਚ ਹੀ ਕੁਝ ਦੇਖ ਰਹੀ ਹੈ, ਜਿਵੇਂ ਉਸ ਦੇ ਅੱਗੇ ਯਮਰਾਜ ਹੀ ਆ ਗਿਆ ਹੋਵੇ। ਅਤੇ ਸਾਰੇ ਪਰਿਵਾਰ ਦੇ ਵੱਲੋਂ ਜਦੋਂ ਉਸ ਦਾ ਜਨਮਦਿਨ ਮਨਾਉਣ ਦੇ ਲਈ ਉਸ ਨੂੰ ਉਠਾਇਆ ਜਾਂਦਾ ਹੈ ਤੇ ਉਹ ਦੇਖ ਕੇ ਨਾ ਇੱਕਦਮ ਚੀਕਾਂ ਮਾਰਨ ਲੱਗ ਜਾਂਦੀ ਹੈ, ਡਰ ਜਾਂਦੀ ਹੈ। ਬਾਕੀ ਅੱਗੇ ਤੁਸੀਂ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਦੇਖਣ ਤੋਂ ਬਾਅਦ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
Happy birthday to you. ਉਹ ਮੈਂ ਆ। ਕੀ ਹੋਇਆ?
ਦਲਵੀਰ ਆ।
ਲਿਖਿਆ ਹੋਇਆ।
ਆ ਕੀ ਆ ਗਿਆ? ਕਿਵੇਂ ਡਰ ਗਿਆ?
ਬਰਥਡੇ, ਹੈਪੀ ਬਰਥਡੇ।
ਐਡੀ।
ਕੋਈ ਨਹੀਂ, ਕੋਈ ਨਹੀਂ। Happy birthday. ਬੰਦ ਕਰ ਜੂੜਾ।
ਪਤੰਦਰਾਂ ਨੇ ਜਨਮਦਿਨ ਕਾਹਦਾ ਮਨਾਇਆ, ਕੁੜੀ ਦੀ ਜਾਨ ਹੀ ਕੱਢ ਕੇ ਰੱਖਤੀ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।